ਲਓ ਜੀ, ਹੁਣ ਗੱਡੀਆਂ ਵਰਗੇ ਆਟੋ ਵੀ ਆ ਗਏ ਨੇ। ਜਿਹੜੇ ਥਰੀ ਵੀਲਰ ਅਸੀਂ ਆਮ ਪੰਜਾਬ ਦੇ ਵਿੱਚ ਦੇਖਦੇ ਹਾਂ, ਉਹਨਾਂ ਵਰਗੇ ਇਹ ਆਟੋ ਤਿਆਰ ਕੀਤੇ ਗਏ ਨੇ, ਪਰ ਤਿਆਰ ਇਹ ਥੋੜ੍ਹੀ ਵੱਖਰੀ ਤਰ੍ਹਾਂ ਕੀਤੇ ਗਏ ਨੇ। ਇਹ ਸਾਰੇ ਇਲੈਕਟ੍ਰਿਕ ਨੇ, ਥਰੀ ਵੀਲਰ ਨੇ ਅਤੇ ਫੋਰ ਵੀਲਰ ਵੀ ਹੈ। ਜਿਹੜਾ ਫੋਰ ਵੀਲਰ ਆ, ਉਹ ਤਾਂ ਜਮਾਂ ਹੀ ਗੱਡੀ ਵਾਂਗੂ ਲੱਗਦਾ, ਜਿਵੇਂ ਓਪਨ ਜੀਪ ਹੁੰਦੀ ਆ ਨਾ, ਉਵੇਂ ਹੀ। ਇਹਦੇ ਅੰਦਰ ਕਾਫੀ ਚੀਜ਼ਾਂ ਦੀ ਸੁਵਿਧਾ ਦਿੱਤੀ ਗਈ ਹੈ। ਜੇ ਗਰਮੀ ਲੱਗੇ ਤਾਂ ਤੁਸੀਂ ਪੱਖਾ ਲਾ ਲਓ, ਚਾਰਜਿੰਗ ਪੁਆਇੰਟ ਦਿੱਤੇ ਗਏ ਨੇ ਅਤੇ ਪਿੱਛੇ ਇਸ ਦੀ ਡਿੱਗੀ ਵੀ ਖੁੱਲ੍ਹਦੀ ਹੈ। ਡਿੱਗੀ ਦੇ ਵਿੱਚ ਸਵਾਰੀਆਂ ਨੇ ਜਿੰਨਾ ਸਮਾਨ ਰੱਖਣਾ ਰੱਖ ਲਓ, ਨਹੀਂ ਤਾਂ ਆਮ ਅਸੀਂ ਜਦੋਂ ਆਟੋ 'ਚ ਬਹਿੰਦੇ ਹਾਂ ਤਾਂ ਆਪਦੇ ਪੱਟਾਂ 'ਤੇ ਹੀ ਸਮਾਨ ਰੱਖਣਾ ਪੈਂਦਾ ਅਤੇ ਫਿਰ ਸਵਾਰੀਆਂ ਨਾਲ ਵੀ ਧੱਕਾ ਕਰਨਾ ਪੈਂਦਾ। ਇਸ ਨੂੰ ਇੱਕ ਵਾਰ ਚਾਰਜ ਕਰਨ 'ਤੇ ਲਗਭਗ ਦੋ ਸੌ ਕਿਲੋਮੀਟਰ ਚੱਲੇਗਾ। ਹੁੰਡਾਈ ਕੰਪਨੀ ਨੇ ਇਸ ਆਟੋ ਨੂੰ ਬਣਾਇਆ ਏ। ਹਾਲੇ ਇਹ ਮਾਰਕੀਟ ਦੇ ਵਿੱਚ ਆਇਆ ਨਹੀਂ ਹੈ, ਕੰਸੈਪਟ ਤਿਆਰ ਕੀਤਾ ਗਿਆ ਹੈ ਕਿ ਇਸ ਤਰੀਕੇ ਦੇ ਹੁੰਡਾਈ ਦੇ ਵੱਲੋਂ ਆਟੋ ਤਿਆਰ ਕੀਤੇ ਜਾਣੇ ਨੇ, ਪਰ ਇਹ ਪੰਜਾਬ ਦੇ ਵਿੱਚ ਕਾਮਯਾਬ ਨਹੀਂ ਹੋ ਸਕਦਾ। ਉਹਦਾ ਕਾਰਨ ਇਹ ਹੈ ਕਿ ਇਹਦੇ ਵਿੱਚ ਸਿਰਫ ਤਿੰਨ ਸਵਾਰੀਆਂ ਬਹਿਣੀਆਂ ਨੇ ਅਤੇ ਸਾਡੇ ਜਿਨ੍ਹਾਂ ਨੇ ਆਟੋ ਲੈ ਕੇ ਚਲਾਉਣਾ ਏ, ਉਹਨਾਂ ਤਿੰਨਾਂ ਸਵਾਰੀਆਂ ਦੀ ਜਗ੍ਹਾ ਦੇ ਵਿੱਚ ਨੌ ਸਵਾਰੀਆਂ ਬਹਾਉਣੀਆਂ ਹੁੰਦੀਆਂ ਨੇ। ਤਿੰਨ ਕੁ ਤਾਂ ਅੱਗੇ ਹੀ ਵਾੜ ਲੈਂਦੇ ਨੇ ਅਤੇ ਪਿਛਲੀਆਂ ਸੀਟਾਂ ਦੇ ਉੱਪਰ ਚਾਰ ਚਾਰ ਬਿਠਾ ਦਿੰਦੇ ਨੇ, ਪਰ ਇਹ ਸਿਰਫ ਅਤੇ ਸਿਰਫ ਤਿੰਨ ਸਵਾਰੀਆਂ ਨੂੰ ਲੈ ਕੇ ਹੀ ਚੱਲੇਗਾ। ਸੁਵਿਧਾ ਤਾਂ ਇਹਦੇ ਵਿੱਚ ਬਹੁਤ ਆ, ਸਟਰੋਂਗ ਵੀ ਬਹੁਤ ਆ, ਪਰ ਇਹ ਕਾਮਯਾਬ ਨਹੀਂ ਹੋ ਸਕਦਾ। ਇਹ ਫੋਰ ਵੀਲਰ ਆ, ਇਹਨੂੰ ਸਟੀਅਰਿੰਗ ਦੇ ਦਿੱਤਾ, ਅੱਗੇ ਡਿਜੀਟਲ ਕਰ ਦਿੱਤਾ ਅਤੇ ਡਰਾਈਵਰ ਦੇ ਨਾਲ ਇੱਕ ਸੀਟ ਦੇ ਦਿੱਤੀ, ਭਾਵ ਕਿ ਇੱਕ ਸੀਟ ਵਧਾ ਦਿੱਤੀ ਹੈ ਅਤੇ ਪਿੱਛੇ ਤਿੰਨ ਸਵਾਰੀਆਂ ਜੋਗਾ ਹੀ ਛੱਡਿਆ। ਇਸੇ ਕਰਕੇ ਇਹ ਕਾਮਯਾਬ ਨਹੀਂ ਹੋਣਾ, ਕਿਉਂਕਿ ਸਾਡੇ ਆਟੋ ਵਾਲੇ ਥੋੜ੍ਹਾ ਧੱਕਾ ਕਰਨ ਦੇ ਸ਼ੌਕੀਨ ਨੇ। ਇਸ ਕਰਕੇ ਇਸ ਆਟੋ ਦੇ ਵਿੱਚ ਧੱਕਾ ਨਹੀਂ ਹੋਣਾ। ਹੁੰਡਾਈ ਦੇ ਵੱਲੋਂ ਕੰਸੈਪਟ ਵਧੀਆ ਤਿਆਰ ਕੀਤਾ ਗਿਆ, ਪਰ ਇਹ ਪੰਜਾਬ ਨੂੰ ਛੱਡ ਕੇ ਬਾਕੀ ਸਟੇਟਾਂ ਦੇ ਵਿੱਚ ਤਾਂ ਕਾਮਯਾਬ ਹੋ ਸਕਦਾ, ਪਰ ਪੰਜਾਬ ਦੇ ਵਿੱਚ ਔਖਾ ਹੀ ਹੈ ਕਿ ਇਹ ਕਾਮਯਾਬ ਹੋਵੇ। ਹੋਵੇਗਾ ਕਿ ਨਹੀਂ, ਤੁਸੀਂ ਜ਼ਰੂਰ ਦੱਸਿਓ।